ਇਸ ਨਦੀ ਚੋਂ ਲੋਕਾਂ ਨੂੰ ਮਿਲਦਾ ਹੀਰਾ, ਕਈ ਲੋਕ ਬਣ ਚੁੱਕੇ ਕਰੋੜਪਤੀ। ਭਾਰਤ ਦੇ ਵਿੱਚ ਇੱਕ ਅਜਿਹੀ ਨਦੀ ਮੌਜੂਦ ਆ ਜਿਸ ਦੇ ਵਿੱਚ ਹੀਰੇ ਹੀ ਹੀਰੇ ਬਰਾਮਦ ਹੁੰਦੇ ਨੇ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਉਸ ਨਦੀ ਦੇ ਵਿੱਚ ਇਹ ਹੀਰੇ ਪਾਣੀਆਂ ਦੇ ਬਹਾਅ ਦੇ ਵਿੱਚ ਆਉਂਦੇ ਨੇ, ਯਾਨੀ ਕਿ ਜਿਹੜਾ ਵੀ ਨਹਿਰਾਂ ਉਸ ਨੂੰ ਲੱਗਦੀਆਂ ਨੇ, ਉਸ ਨਦੀ ਦੇ ਵਿੱਚ ਉਹਨਾਂ ਦੇ ਰਾਹੀਂ ਹੀਰੇ ਆ ਜਾਂਦੇ ਨੇ। ਜਦੋਂ ਕਿਤੇ ਬਾਰਿਸ਼ ਹੁੰਦੀ ਆ, ਪਾਣੀ ਦਾ ਫਲੋ ਜਿਹੜਾ ਵੱਧ ਜਾਂਦਾ ਆ, ਜਿਸ ਕਰਕੇ ਪਾਣੀ ਜਦੋਂ ਆਉਂਦਾ ਆ ਤਾਂ ਨਦੀ ਦੇ ਵਿੱਚ ਹੀਰੇ ਮਿਲਣਾ ਆਮ ਜਿਹੀ ਗੱਲ ਬਣ ਜਾਂਦੀ ਆ। ਇਹ ਅਸੀਂ ਨਹੀਂ, ਉੱਥੇ ਦੇ ਮੌਜੂਦ ਪੇਂਡੂ ਖੇਤਰ ਦੇ ਲੋਕ ਕਹਿੰਦੇ ਨੇ, ਜਿੱਥੇ ਕਿ ਇਹ ਨਦੀ ਮੌਜੂਦ ਆ। ਪਰ ਇਹ ਵੀ ਦੱਸ ਦਈਏ ਕਿ ਇਹ ਨਦੀ ਕਿਤੇ ਹੋਰ ਨਹੀਂ ਬਲਕਿ ਭਾਰਤ ਦੇ ਅੰਦਰ ਹੀ ਮੌਜੂਦ ਆ। ਬਹੁਤ ਸਾਰੇ ਲੋਕ ਉੱਥੋਂ ਹੀਰੇ ਲੱਭ ਕੇ ਕਰੋੜਪਤੀ ਬਣ ਗਏ ਨੇ। ਇਹ ਜਗ੍ਹਾ ਹੈ ਕਿੱਥੇ ਆ ਭਾਰਤ ਦੇ ਅੰਦਰ ਤੇ ਉੱਥੇ ਦੇ ਲੋਕ ਕੀ ਕਹਿੰਦੇ ਨੇ, ਆਓ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਤੁਸੀਂ ਸੁਣਿਆ ਹੋਵੇਗਾ ਕਿ ਬਹੁਤ ਸਾਰੇ ਲੋਕਾਂ ਦੀ ਅਕਸਰ ਲਾਟਰੀ ਲੱਗ ਜਾਂਦੀ ਹੈ ਅਤੇ ਰਾਤੋਂ ਰਾਤ ਉਹ ਬਹੁਤ ਸਾਰਾ ਪੈਸਾ ਕਮਾ ਲੈਂਦੇ ਨੇ। ਪਰ ਕੀ ਤੁਸੀਂ ਅਜਿਹੀ ਨਦੀ ਬਾਰੇ ਸੁਣਿਆ ਹੈ ਜਿਸ ਦੇ ਵਿੱਚ ਹੀਰਾ ਵਹਿ ਕੇ ਆਉਂਦਾ ਆ ਅਤੇ ਕਈ ਵਾਰ ਕੁਝ ਲੋਕਾਂ ਨੂੰ ਮਿਲ ਜਾਂਦਾ ਆ? ਅੱਜ ਅਸੀਂ ਤੁਹਾਨੂੰ ਭਾਰਤ ਦੀ ਇੱਕ ਨਦੀ ਬਾਰੇ ਦੱਸਣ ਜਾ ਰਹੇ ਹਾਂ ਜਿਸ ਦੇ ਵਿੱਚ ਕਈ ਵਾਰ ਹੀਰੇ ਵਹਿ ਕੇ ਆਉਂਦੇ ਰਹੇ ਨੇ, ਯਾਨੀ ਕਿ ਹੀਰੇ ਜਿਹੜੇ ਨੇ ਬਹਾਅ ਦੇ ਵਿੱਚ ਆ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਗੱਲ ਅਸੀਂ ਨਹੀਂ ਸਗੋਂ ਉਸ ਜਗ੍ਹਾ ਤੇ ਰਹਿਣ ਵਾਲੇ ਪਿੰਡ ਦੇ ਲੋਕ ਕਹਿੰਦੇ ਨੇ। ਕਈਆਂ ਨੂੰ ਤਾਂ ਨਦੀ ਦੇ ਵਿੱਚ ਹੀਰੇ ਬਰਾਮਦ ਵੀ ਹੋਏ ਨੇ। ਕਿਸੇ ਵੀ ਨਦੀ ਦੇ ਵਿੱਚ ਹੀਰਾ ਮਿਲਣਾ ਬਹੁਤ ਵੱਡੀ ਗੱਲ ਹੈ, ਪਰ ਅੱਜ ਅਸੀਂ ਤੁਹਾਨੂੰ ਜਿਸ ਨਦੀ ਬਾਰੇ ਦੱਸਣ ਜਾ ਰਹੇ ਹਾਂ, ਉਹ ਨਦੀ ਦੇ ਵਿੱਚ ਹੀਰੇ ਲੱਭ ਕੇ ਕਈ ਲੋਕ ਅਮੀਰ ਬਣ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਨਦੀ ਬੁੰਦੇਲਖੰਡ ਦੇ ਪੰਨਾ ਜ਼ਿਲ੍ਹੇ ਦੇ ਵਿੱਚ ਮੌਜੂਦ ਹੈ। ਇਹ ਰੁੰਜ ਨਦੀ ਅਜੈਗੜ੍ਹ ਤਹਿਸੀਲ ਤੋਂ ਨਿਕਲਦੀ ਹੈ। ਪੇਂਡੂ ਲੋਕਾਂ ਦਾ ਕਹਿਣਾ ਹੈ ਕਿ ਬਰਸਾਤ ਦੇ ਮੌਸਮ ਦੇ ਵਿੱਚ ਇਹ ਨਦੀ ਹੜ੍ਹਾਂ ਦੇ ਨਾਲ ਹੀਰੇ ਵੀ ਲੈ ਕੇ ਆਉਂਦੀ ਹੈ। ਇਸ ਲਈ ਹਰ ਸਾਲ ਬਰਸਾਤ ਦੇ ਮੌਸਮ ਦੌਰਾਨ ਦਰਿਆ ਦੇ ਕੰਢਿਆਂ ਤੇ ਲੋਕ ਕੰਕਰਾਂ ਅਤੇ ਪੱਥਰਾਂ 'ਚ ਹੀਰੇ ਲੱਭਦੇ ਦੇਖੇ ਜਾਂਦੇ ਨੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਹੀਰਾ ਅਜੇ ਤੱਕ ਕਿਸ ਨੂੰ ਮਿਲਿਆ। ਜਾਣਕਾਰੀ ਦੇ ਅਨੁਸਾਰ ਪਿਛਲੀ ਵਾਰ 2 ਸਾਲ ਪਹਿਲਾਂ ਇੱਥੇ ਇੱਕ ਕਿਸਾਨ ਨੂੰ 72 ਕੈਰਟ ਦਾ ਹੀਰਾ ਮਿਲਿਆ ਸੀ। ਜਦੋਂ ਇਹ ਖਬਰ ਫੈਲੀ ਤਾਂ ਹਜ਼ਾਰਾਂ ਲੋਕ ਹੀਰੇ ਦੀ ਭਾਲ ਲਈ ਆ ਗਏ। ਇਹ ਵੀ ਦੱਸ ਦਈਏ ਕਿ ਜੰਗਲਾਤ ਵਿਭਾਗ ਨੇ ਇਸ ਖੇਤਰ ਦੇ ਵਿੱਚ ਪਿੰਡ ਵਾਸੀਆਂ ਦੇ ਆਉਣ ਤੇ ਪਾਬੰਦੀ ਲਗਾ ਦਿੱਤੀ ਹੈ, ਪਰ ਇਸ ਦੇ ਬਾਵਜੂਦ ਇੱਥੇ ਲੋਕ ਲੁਕ ਛਿਪ ਕੇ ਨਦੀ ਦੇ ਕੰਢੇ ਪਹੁੰਚ ਜਾਂਦੇ ਨੇ ਅਤੇ ਉਹ ਵੀ ਹੀਰਿਆਂ ਦੀ ਭਾਲ ਕਰਦੇ ਨੇ। ਬਾਕੀ ਗੱਲ ਤਾਂ ਕਿਸਮਤ ਦੀ ਆ, ਤੁਹਾਡੀ ਕਿਸਮਤ ਦੇ ਵਿੱਚ ਜੋ ਲਿਖਿਆ ਹੁੰਦਾ ਤੁਹਾਨੂੰ ਉਹੀ ਮਿਲਦਾ ਆ। ਇਹ ਨਦੀ ਜਿਹੜੀ ਆ ਭਾਰਤ ਦੇ ਵਿੱਚ ਮੌਜੂਦ ਆ। ਇਸ ਨਦੀ ਤੋਂ ਬਹੁਤ ਸਾਰੇ ਲੋਕ ਕਰੋੜਪਤੀ ਬਣੇ ਨੇ। Bureau report, Hamdard TV.